ਚੌਵੀ ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਭਖਦੇ ਮੁੱਦੇ। ਪ੍ਰੋਗਰਾਮ ਮੰਡੇ ਟੂ ਫਰਾਈਡੇ ਅੱਠ ਵਜੇ ਤੋਂ ਨੌਂ ਵਜੇ ਤੱਕ ਹੁੰਦਾ ਜੀ। ਸਟੂਡੀਓ 'ਚ ਕਾਲ ਕਰਨ ਲਈ ਨੰਬਰ ਆ ਨੌਂ ਜ਼ੀਰੋ ਪੰਜ ਅੱਠ ਸੱਤ ਸੱਤ ਦੋ ਸੱਤ ਸੱਤ। ਟੋਲ ਫ੍ਰੀ ਨੰਬਰ ਜਿਹੜਾ ਉਹ ਇਸ ਟਾਈਮ ਨਹੀਂ ਚੱਲ ਰਿਹਾ, ਉਹਨੂੰ ਕੋਈ ਪ੍ਰੋਬਲਮ ਆਈ ਹੋਈ ਆ। ਲਾਈਵ ਦੇ ਨਾਲ ਨਾਲ ਫੇਸਬੁੱਕ, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਆਪਣੀ ਲਾਈਨ ਇਸ ਟਾਈਮ ਬਠਿੰਡੇ ਸ਼ਹਿਰ ਸਰਦਾਰ ਬਖਤੌਰ ਸਿੰਘ ਢਿੱਲੋਂ ਹੁਣਾਂ ਨਾਲ ਜੁੜ ਚੁੱਕੀ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਹੀ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਢਿੱਲੋਂ ਸਾਹਿਬ, ਜਿਹੜੀ ਪਹਿਲੀ ਖਬਰ ਆ ਬੜੀ ਇੰਪੋਰਟੈਂਟ ਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬਹਿਬਲ ਕਲਾਂ ਗੋਲੀਕਾਂਡ ਕੇਸ ਜਿਹੜਾ ਚੰਡੀਗੜ੍ਹ ਤਬਦੀਲ ਕਰਤਾ ਜੀ।
ਬਿਲਕੁਲ, ਇਹ ਪਟੀਸ਼ਨ ਜਿਹੜੀ ਹੈਗੀ ਹੈ ਦਾਇਰ ਕੀਤੀ ਸੀ ਚਰਨਜੀਤ ਸਿੰਘ ਸ਼ਰਮਾ, ਜਿਹੜਾ ਐਸਐਸਪੀ ਮੋਗਾ ਹੁੰਦਾ ਸੀ ਉਹਨੇ ਕਿਹਾ ਸੀਗਾ ਕਿ ਜਿਹੜਾ ਫੇਅਰ ਸੁਣਵਾਈ ਵਾਸਤੇ ਇਹ ਕੇਸ ਇੱਥੋਂ ਟ੍ਰਾਂਸਫਰ ਹੋ ਕੇ ਕਿਸੇ ਹੋਰ ਸਟੇਟ 'ਚ ਭੇਜ ਦੇਣਾ ਚਾਹੀਦਾ ਹੈ।
ਜੀ, ਹੂੰ ਹੂੰ ਜੀ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਕਿਉਂਕਿ ਜੂਰੀਡਿਕਸ਼ਨ ਹੈ ਜਿਹੜੀ ਉਹ ਤਿੰਨ ਸਟੇਟਾਂ 'ਚ ਹੀ ਪੈਂਦੀ ਹੈ, ਪੰਜਾਬ, ਹਰਿਆਣਾ ਔਰ ਚੰਡੀਗੜ੍ਹ।
ਹੂੰ ਹੂੰ
ਤੇ ਉਹਨਾਂ ਨੇ ਬਿਹਤਰ ਇਹੀ ਸਮਝਿਆ ਕਿ ਇਹਨੂੰ ਚੰਡੀਗੜ੍ਹ ਟ੍ਰਾਂਸਫਰ ਕਰ ਦਿੰਦੇ, ਤੇ ਇਹਨੂੰ ਚੰਡੀਗੜ੍ਹ ਟ੍ਰਾਂਸਫਰ ਕਰ ਦਿੱਤਾ।
ਜੀ।
ਅੱਜ ਇਲੈਕਸ਼ਨ ਵੀ ਹੋ ਰਹੀ ਹੈ, ਲੇਕਿਨ ਇਹ ਕੇਸ ਟ੍ਰਾਂਸਫਰ ਹੋਣ ਤੋਂ ਬਾਅਦ ਇਹਦੇ ਤੇ ਸਭ ਤੋਂ ਤਿੱਖਾ ਪ੍ਰਤੀਕਰਮ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਹੈ।
ਹੂੰ ਹੂੰ ਜੀ।
ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਅਸਤੀਫਾ ਮੰਗ ਲਿਆ।
ਵਾਹ ਜੀ।
ਉਹਨੇ ਕਿਹਾ ਕਿ ਭਗਵੰਤ ਸਿੰਘ ਮਾਨ ਨੂੰ ਹੁਣ ਮੁੱਖ ਮੰਤਰੀ ਰਹਿਣ ਦਾ ਕੋਈ ਨੈਤਿਕ ਹੱਕ ਨਹੀਂ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਜੀ।
ਬੜੇ ਵਿਸਥਾਰ ਦੇ ਨਾਲ ਉਹਨੇ ਮੀਡੀਆ ਨਾਲ ਗੱਲ ਕਰਦੇ ਦੱਸਿਆ ਹੈ ਕਿ ਮੈਂ ਜਦੋਂ ਅਸਤੀਫਾ ਦਿੱਤਾ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ, ਅਸਲ 'ਚ ਉਹ ਅਸਤੀਫਾ ਨਹੀਂ, ਉਹ ਪ੍ਰੀ ਮੈਚੁਰ ਰਿਟਾਇਰਮੈਂਟ ਸੀ।
ਹੂੰ ਹੂੰ
ਪੈਨਸ਼ਨ ਵਗੈਰਾ ਦੇ ਸਾਰੇ ਉਹਨਾਂ ਨੇ ਬੈਨੀਫਿਟ ਲੈ ਲਏ ਸੀ, ਵੀਹ ਸਾਲ ਦੀ ਸਰਵਿਸ ਪੂਰੀ ਹੋ ਗਈ ਸੀ, ਰਿਟਾਇਰਮੈਂਟ ਲੈ ਲਈ ਸੀ।
ਜੀ। ਹੂੰ ਹੂੰ
ਉਸ ਵੇਲੇ ਕਹਿੰਦੇ ਮੈਂ ਇਸ ਕਰਕੇ ਅਸਤੀਫਾ ਦਿੱਤਾ ਸੀ ਕਿ ਵੇਲੇ ਦੀ ਸਰਕਾਰ ਤੇ ਉਹਦਾ ਕਾਨੂੰਨੀ ਡਿਪਾਰਟਮੈਂਟ ਹੈ ਜਿਹੜਾ, ਉਹ ਦੋਸ਼ੀਆਂ ਦੇ ਖਿਲਾਫ ਪ੍ਰੋਪਰ ਕਾਰਵਾਈ ਕਰਨ ਵਾਸਤੇ ਜਿਹੜੀ ਪ੍ਰਵਾਨਗੀ ਹੈ ਉਹ ਨਹੀਂ ਦੇ ਰਿਹਾ।
ਹੂੰ ਜੀ।
ਔਰ ਉਹਦਾ ਕਰਕੇ ਹੀ ਉਹ ਕਹਿੰਦੇ ਜਿਹੜੀ ਉਹਨਾਂ ਵਾਲੀ ਸੀਗੀ, ਜਿਹੜੀ ਉਹਨਾਂ ਨੇ ਚਲਾਨ ਪੇਸ਼ ਕੀਤੇ ਸੀ, ਉਹ ਰੱਦ ਹੋ ਗਏ ਸੀ।
ਜੀ।
ਹਾਲਾਂਕਿ ਉਹ ਚਲਾਨ ਤਾਂ ਪੇਸ਼ ਕਰ ਦਿੱਤੇ ਸੀ, ਚਲਾਨ ਇਸ ਕਰਕੇ ਨਹੀਂ ਰੱਦ ਹੋਏ ਸੀ ਕਿ ਉਹਨਾਂ ਦੀ ਪਰਮਿਸ਼ਨ ਨਹੀਂ ਸੀ ਦਿੱਤੀ, ਉਹਦੇ ਵਿੱਚ ਪਰਮਿਸ਼ਨ ਹੋ ਚੁੱਕੀ ਸੀ।
ਜੀ।
ਉਹ ਇਸ ਕਰਕੇ ਰੱਦ ਹੋਈ ਸੀ ਕਿ ਉਹਨਾਂ ਨੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਤਫਤੀਸ਼ ਦੇ ਉੱਤੇ ਕਿੰਤੂ ਪਰੰਤੂ ਕੀਤਾ ਸੀ, ਪਾਰਸ਼ਲਟੀ ਦੇ ਇਲਜ਼ਾਮ ਲਾਏ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਬਾਇਸਡ ਹੋ ਕੇ, ਉਹਨਾਂ ਪ੍ਰਤੀ ਥੋੜਾ ਜਿਹਾ ਖਫਾ ਹੋ ਕੇ ਇਸ ਢੰਗ ਦੇ ਨਾਲ ਮਤਲਬ ਇਹ ਜਾਂਚ ਕਰਦਾ ਤੇ ਇਹਨੇ ਆਪਣੇ ਪੱਧਰ ਦੇ ਉੱਤੇ ਜਿਹੜੀ ਹੈ ਉਹ ਚਲਾਨ ਪੇਸ਼ ਕਰ ਦਿੱਤੇ ਹੈ।
ਜੀ। ਹੂੰ ਹੂੰ ਜੀ।
ਹਾਲਾਂਕਿ ਐਸਆਈਟੀ ਬਣੀ ਹੋਈ ਸੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਐਸਆਈਟੀ ਦੇ ਚਾਰ ਮੈਂਬਰ ਹੋਰ ਸੀ ਔਰ ਉਹਨਾਂ ਚਾਰਾਂ ਮੈਂਬਰਾਂ ਨੇ ਹੀ ਉਹਦੇ ਤੇ ਦਸਤਖਤ ਨਹੀਂ ਸਨ ਕੀਤੇ। ਇਹੋ ਜਿਹੇ ਕਾਰਨ ਗਿਣਾ ਕੇ ਹਾਈ ਕੋਰਟ ਨੇ ਉਹ ਉਹਨਾਂ ਦੀ ਜਿਹੜੀ ਹੈਗੀ ਹੈ ਕਾਰਵਾਈ ਸਾਰੀ ਉਹ ਰੱਦ ਕੀਤੀ ਸੀ, ਨਵੀਂ ਐਸਆਈਟੀ ਬਣਾਉਣ ਦਾ ਹੁਕਮ ਦੇ ਦਿੱਤਾ ਸੀ ਔਰ ਇਹ ਵੀ ਕਹਿ ਦਿੱਤਾ ਸੀ ਕਿ ਨਵੀਂ ਐਸਆਈਟੀ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਨਹੀਂ ਹੋਣਾ ਚਾਹੀਦਾ, ਜਿਹੜਾ ਇਹਦਾ ਇਹਦੀ ਜਗ੍ਹਾ ਦੇ ਉੱਤੇ ਬੰਦਾ ਲਾਇਆ ਜਾਊਗਾ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਜਿਹੜਾ ਹੈਗਾ ਸੀਨੀਅਰ ਹੋਣਾ ਚਾਹੀਦਾ ਹੈ।
ਜੀ। ਹੂੰ ਜੀ।
ਖੈਰ, ਉਹ ਐਸਆਈਟੀ ਬਣ ਗਈ ਸੀ, ਐਸਆਈਟੀ ਨੇ ਆਪਣਾ ਕੰਮ ਕੀਤਾ। ਐਸਆਈਟੀ ਫਿਰ ਇੱਕ ਨਹੀਂ ਦੋ ਐਸਆਈਟੀਜ਼ ਬਣੀਆਂ ਸੀ।
ਜੀ।
ਇੱਕ ਐਸਆਈਟੀ ਸਿਰਫ ਤੇ ਸਿਰਫ ਕੋਟਕਪੂਰਾ ਗੋਲੀਕਾਂਡ ਬਾਰੇ ਬਣੀ ਸੀ ਔਰ ਦੂਸਰੀ ਐਸਆਈਟੀ ਜਿਹੜੀ ਉਹ ਬਹਿਬਲ ਕਲਾਂ ਗੋਲੀਕਾਂਡ ਹੈ ਜਿਹੜਾ ਉਹਨੂੰ ਦੇਖਦੀ ਸੀ।
ਜੀ।
ਬਹਿਬਲ ਕਲਾਂ ਗੋਲੀਕਾਂਡ ਵਾਲੀ ਐਸਆਈਟੀ ਦੇ ਮੁਖੀ ਉਸ ਵੇਲੇ ਦੇ ਆਈਜੀ ਤੇ ਅੱਜ ਕੱਲ੍ਹ ਦੇ ਏਡੀਜੀਪੀ ਨੌ ਨਿਹਾਲ ਸਿੰਘ ਹੋਰਾਂ ਨੂੰ ਲਾਇਆ ਹੋਇਆ ਸੀ।
ਹੂੰ ਹੂੰ
ਅੱਜ ਵੀ ਮੈਂ ਦੇਖ ਰਿਹਾ ਸੀਗਾ ਜੋ ਉਹਨਾਂ ਦੀ ਵੀਡੀਓ, ਉਹਦੇ ਵਿੱਚ ਇਹੀ ਕਹਿ ਰਹੇ ਸੀਗੇ ਕੁੰਵਰ ਵਿਜੇ ਪ੍ਰਤਾਪ ਸਿੰਘ ਕਿ ਇਹ ਐਸਆਈਟੀ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਹੀ, ਸਗੋਂ ਇਹਨਾਂ ਨੇ ਉਹ ਕਹਿੰਦਾ ਜੋ ਮੇਰਾ ਕੰਮ ਕੀਤਾ ਹੋਇਆ ਸੀ ਔਰ ਉਹਨੂੰ ਖਾਸ ਕਰਕੇ ਬਹਿਬਲ ਕਲਾਂ ਮਾਮਲੇ 'ਚ ਉਹਨੂੰ ਕਹਿੰਦੇ ਹਾਈ ਕੋਰਟ 'ਚ ਚੁਣੌਤੀ ਦਿੱਤੀ ਗਈ ਸੀ, ਲੇਕਿਨ ਮੇਰੇ ਕੰਮ ਨੂੰ ਹਾਈ ਕੋਰਟ ਨੇ ਐਪਰੀਸ਼ੀਏਟ ਕੀਤਾ।
ਜੀ। ਹੂੰ ਜੀ।
ਉਹਨਾਂ ਨੇ ਕਿਹਾ ਕਿ ਤਫਤੀਸ਼ ਠੀਕ ਕੀਤੀ ਹੈ, ਅੱਸੀ ਫੀਸਦੀ ਤਫਤੀਸ਼ ਪੂਰੀ ਹੋ ਚੁੱਕੀ ਹੈ, ਵੀਹ ਫੀਸਦੀ ਰਹਿ ਗਈ ਹੈ ਔਰ ਉਹ ਵੀਹ ਫੀਸਦੀ ਤਫਤੀਸ਼ ਪੂਰੀ ਕਰਕੇ ਤੇ ਤੁਸੀਂ ਅਦਾਲਤ ਦੇ ਵਿੱਚ ਚਲਾਨ ਦਿਓ।
ਜੀ।
ਇਹ ਕਹਿੰਦੇ ਵੀ ਦੋ ਹਜ਼ਾਰ ਬਾਈ ਦੇ ਵਿੱਚ ਹੀ ਹਾਈ ਕੋਰਟ ਨੇ ਵੀ ਵਰਡਿਕਟ ਦੇ ਦਿੱਤਾ ਸੀ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਨਾ ਤਾਂ ਤਫਤੀਸ਼ ਪੂਰੀ ਕੀਤੀ ਹੈ ਔਰ ਨਾ ਹੀ ਚਲਾਨ ਅਦਾਲਤ ਦੇ ਵਿੱਚ ਦਿੱਤਾ ਹੈ।
ਹੂੰ ਜੀ। ਜੀ।
ਤਾਂ ਉਹਨਾਂ ਦਾ ਮੰਨਣਾ ਹੈ ਕਿ ਇਹਦੇ ਵਿੱਚ ਫਿਰ ਜੋ ਕਸੂਰਵਾਰ ਕੌਣ ਹੈ?
ਹੂੰ ਹੂੰ ਜੀ।
ਉਹ ਕਹਿੰਦੇ ਇਹਦੇ ਵਿੱਚ ਹੋਰ ਕੋਈ ਕਸੂਰਵਾਰ ਨਹੀਂ, ਇਹਦੇ ਵਿੱਚ ਮੁੱਖ ਮੰਤਰੀ ਕਸੂਰਵਾਰ ਹੈ, ਕਿਉਂਕਿ ਗ੍ਰਹਿ ਵਿਭਾਗ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਕੋਲੇ ਹੈ।
ਜੀ।
ਇੱਕ ਉਹਨਾਂ ਨੇ ਇਲਜ਼ਾਮ ਹੋਰ ਲਾਇਆ, ਉਹਨਾਂ ਨੇ ਇਲਜ਼ਾਮ ਇਹ ਲਾਇਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਉਸ ਵੇਲੇ ਦੇ ਐਡਵੋਕੇਟ ਜਨਰਲ ਅਤੁਲ ਨੰਦਾ ਜਿਹੜੇ ਹੈ ਉਹ ਨਹੀਂ ਸੀ ਅਦਾਲਤਾਂ 'ਚ ਪੇਸ਼ ਹੁੰਦੇ, ਤੇ ਹੁਣ ਜਿਹੜੇ ਐਡਵੋਕੇਟ ਜਨਰਲ ਲਾਏ ਹੋਏ ਹੈ ਭਗਵੰਤ ਮਾਨ ਹੋਰਾਂ ਨੇ, ਉਹਨਾਂ ਦਾ ਨਾਂ ਹੈ ਗੁਰਮਿੰਦਰ ਸਿੰਘ ਗੈਰੀ।
ਹੂੰ ਜੀ। ਹੂੰ ਜੀ। ਜੀ।
ਗੁਰਮਿੰਦਰ ਸਿੰਘ ਗੈਰੀ ਜਿਹੜਾ ਹੈਗਾ ਕਾਨੂੰਨੀ ਤੌਰ ਤੇ ਕਹਿੰਦੇ ਪੇਸ਼ ਹੀ ਨਹੀਂ ਹੋ ਸਕਦਾ।
ਹੂੰ ਹੂੰ
ਬਹਿਬਲ ਕਲਾਂ ਗੋਲੀ ਕਾਂਡ ਹੋਵੇ ਚਾਹੇ ਕੋਟਕਪੂਰਾ ਗੋਲੀ ਕਾਂਡ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਉਹ ਸਾਰੇ ਕੇਸ ਜਿਨ੍ਹਾਂ ਕੇਸਾਂ ਦੇ ਵਿੱਚ ਮਿਸਟਰ ਪਰਮਰਾਜ ਸਿੰਘ ਉਮਰਾ ਨੰਗਲ ਦਾ ਨਾਮ ਬੋਲਦਾ ਹੈ, ਉਹ ਉਹ ਕਿਸੇ ਵੀ ਕੇਸ ਦੇ ਵਿੱਚ ਪੇਸ਼ ਨਹੀਂ ਹੋ ਸਕਦੇ।
ਜੀ। ਜੀ।
ਕਾਰਨ ਕੀ ਹੈ? ਕਾਰਨ ਇਹ ਹੈ ਕਿ ਐਡਵੋਕੇਟ ਜਨਰਲ ਹੋਣ ਤੋਂ ਪਹਿਲਾਂ ਮਿਸਟਰ ਗੁਰਮਿੰਦਰ ਸਿੰਘ ਗੈਰੀ ਹੋਣੀ ਇਹ ਉਮਰਾ ਨੰਗਲ ਦੇ ਵਕੀਲ ਹੁੰਦੇ ਸੀ।
ਜੀ। ਜੀ।
ਐਥਿਕਸ ਹੈ, ਜਿਹੜੀ ਨੈਤਿਕਤਾ ਹੈ ਜਾਂ ਜਿਹੜੀ ਕਾਨੂੰਨੀ ਬਾਧਤਾ ਹੈ, ਉਹ ਇਸ ਗੱਲ ਦੇ ਉੱਤੇ ਜਿਹੜੀ ਹੈਗੀ ਹੈ ਸਖਤ ਹੈ ਕਿ ਕਿ ਅਗਰ ਕੋਈ ਵਿਅਕਤੀ ਪਹਿਲਾਂ ਕਿਸੇ ਹੋਰ ਪਾਰਟੀ ਦਾ ਵਕੀਲ ਹੈ ਤਾਂ ਉਹ ਉਹਦੇ ਹੱਕ ਉਹਦੇ ਖਿਲਾਫ ਨਹੀਂ ਹੋ ਸਕਦਾ।
ਹੂੰ ਹੂੰ ਜੀ। ਹੂੰ
ਸੋ ਜਦੋਂ ਇਹ ਪਹਿਲਾਂ ਉਮਰਾ ਨੰਗਲ ਦੇ ਹੱਕ ਵਿੱਚ ਪੇਸ਼ ਹੁੰਦੇ ਰਹੇ ਆ, ਉਹਦੇ ਵਕੀਲ ਸੀ, ਅੱਜ ਉਮਰਾ ਨੰਗਲ ਦੇ ਵਿਰੋਧ ਵਿੱਚ ਉਹ ਪੇਸ਼ ਨਹੀਂ ਹੋ ਸਕਦੇ, ਜੂਨੀਅਰ ਵਕੀਲ ਜਾਂਦੇ ਹੈ।
ਜੀ। ਜੀ।
ਇਹ ਸਵਾਲ ਉਠਾਇਆ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿ ਗੁਰਮਿੰਦਰ ਸਿੰਘ ਗੈਰੀ ਨੂੰ ਐਡਵੋਕੇਟ ਜਨਰਲ ਤਾਂ ਫਿਰ ਸਾਡੇ ਮੁੱਖ ਮੰਤਰੀ ਨੇ ਬਣਾਇਆ, ਉਹਨਾਂ ਨੇ ਕਿਹਦੇ ਕਹਿਣ ਤੇ ਬਣਾਇਆ?
ਜੀ।
ਮੁੱਖ ਮੰਤਰੀ ਹੀ ਇਹਦੇ ਲਈ ਜ਼ਿੰਮੇਵਾਰ ਹੈ, ਇਸ ਕਰਕੇ ਮੁੱਖ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਜੀ।
ਗੱਲ ਇੱਥੇ ਨਹੀਂ ਮੁੱਕਦੀ।
ਇੱਥੇ ਮੈਂ ਇਦੋਂ ਅਗਾਂਹ ਗੱਲ ਤੋਰਦਾ, ਤੁਸੀਂ ਦੇਖਿਆ ਹੋਣਾ ਹੈ ਕਿ ਬਹਿਬਲ ਕਲਾਂ ਗੋਲੀ ਕਾਂਡ ਜਦੋਂ ਹੋਇਆ ਹੈ, ਉਹ ਤੋਂ ਬਾਅਦ ਆਪਦੀ ਸਟੋਰੀ ਨੂੰ ਠੀਕ ਕਰਨ ਵਾਸਤੇ ਪੁਲਿਸ ਵਾਲਿਆਂ ਨੇ ਕਿ ਸਾਡੇ ਉੱਤੇ ਹਮਲਾ ਕਰ ਦਿੱਤਾ ਸੀ, ਜਿਹੜੇ ਸ਼ਰਧਾਲੂ ਹੈ, ਜਿਹੜੇ ਲੋਕ ਮਾਰੇ ਗਏ ਸੀ ਉੱਥੇ, ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ ਸੀ ਤੇ ਅਸੀਂ ਬਚਾਅ ਵਜੋਂ ਗੋਲੀ ਚਲਾਈ ਹੈ।
ਜੀ ਹੂੰ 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 ਹੂੰ
ਉਹ ਜਿਹੜੀ ਹੈਗੀ ਹੈ, ਇਹ ਸਟੋਰੀ ਬਣਾਉਣ ਦੇ ਲਈ ਐਸਐਸਪੀ ਦੇ ਕਾਫਲੇ ਨਾਲ ਚੱਲਦੀ ਇੱਕ ਜਿਪਸੀ ਹੈ ਜਿਹੜੀ, ਉਹਦੇ ਤੇ ਕੁਝ ਗੋਲੀਆਂ ਮਾਰੀਆਂ ਗਈਆਂ ਸੀ।
ਜੀ
ਇੱਕ ਨੌਰੇ ਦੇ ਵਿੱਚੋਂ ਜਿਪਸੀ ਲਿਜਾਈ ਗਈ, ਉੱਥੇ ਬਕਾਇਦਾ ਇੱਕ ਗੰਨ ਮੰਗਵਾਈ ਗਈ, ਗੰਨ ਦੇ ਨਾਲ ਫਾਇਰ ਕੀਤੇ ਗਏ, ਗੋਲੀਆਂ ਮਾਰੀਆਂ ਗਈਆਂ। ਔਰ ਉਹ ਨੌਰਾ ਕਿਹਦਾ ਸੀ?
ਹੂੰ ਹੂੰ ਜੀ
ਨੌਰਾ ਇੱਕ ਜਿਹੜਾ ਹੈਗਾ ਸ਼ਖਸ ਦਾ ਸੀ ਜਿਹਦਾ ਨਾਮ ਸੁਹੇਲ ਸਿੰਘ ਬਰਾੜ ਹੈ।
ਜੀ
ਸੁਹੇਲ ਸਿੰਘ ਬਰਾੜ ਬਾਰੇ ਮੰਨਿਆ ਜਾਂਦਾ ਕਿ ਉਹ ਇੱਕ ਵਕੀਲ ਦਾ ਮੁੰਡਾ ਹੈ, ਉਹਦੀ ਵਾਈਫ ਵੀ ਜਿਹੜੀ ਹੈਗੀ ਆ ਵਕੀਲ ਹੈ।
ਹੂੰ
ਔਰ ਮੌਜੂਦਾ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਜਿਹੜਾ ਇੱਕ ਬੰਦਾ ਦੋਸ਼ੀ ਨਾਮਜ਼ਦ ਕੀਤਾ ਜਾ ਚੁੱਕਾ ਹੈ, ਉਹਦੀ ਵਾਈਫ ਨੂੰ ਸਰਕਾਰੀ ਵਕੀਲ ਬਣਾ ਦਿੱਤਾ, ਅਸਿਸਟੈਂਟ ਐਡਵੋਕੇਟ ਜਨਰਲ ਬਣਾ ਦਿੱਤਾ।
ਜੀ ਹੂੰ ਹੂੰ ਜੀ
ਸੋ ਇਹਦੇ ਚ ਤਾਂ ਮੇਰਾ ਖਿਆਲ ਹੈ ਕੋਈ ਕਸਰ ਹੀ ਨਹੀਂ ਰਹੀ ਵੀ ਐਡਵੋਕੇਟ ਜਨਰਲ ਉਹ ਬਣਾਤਾ ਜਿਹੜਾ ਬੰਦਾ ਉਮਰਾ ਨੰਗਲ ਦਾ ਵਕੀਲ ਹੈ, ਅਸਿਸਟੈਂਟ ਐਡਵੋਕੇਟ ਜਨਰਲ ਉਹ ਬੀਬੀ ਬਣਾਤੀ ਜਿਹਦਾ ਘਰ ਵਾਲਾ ਇਹਦੇ ਵਿੱਚ ਇੱਕ ਦੋਸ਼ੀ ਹੈ।
ਹੂੰ ਹੂੰ ਜੀ
ਤੇ ਫਿਰ ਇਹ ਤੋਂ ਵੱਧ ਮਿਲੀ ਭੁਗਤ ਵਾਲੀ ਗੱਲ ਕੀ ਰਹਿ ਗਈ? ਇਹੀ ਕਾਰਨ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕੱਲ ਜਦੋਂ ਇਹ ਫੈਸਲਾ ਆਇਆ ਹੈ, ਉਦੋਂ ਨਾਲ ਦੀ ਨਾਲ ਹੀ ਉਹਨਾਂ ਨੇ ਡਿਮਾਂਡ ਕੀਤੀ ਹੈ ਕਿ ਹੁਣ ਨੈਤਿਕ ਆਧਾਰ ਦੇ ਉੱਤੇ ਮੈਨੂੰ ਕਹਿਣ ਦੀ ਲੋੜ ਨਾ ਪਵੇ, ਮੁੱਖ ਮੰਤਰੀ ਆਪਣੇ ਆਪ ਹੀ ਅਸਤੀਫਾ ਦੇ ਦੇਣ ਭਗਵੰਤ ਮਾਨ, ਔਰ ਇਹਨਾਂ ਦੀ ਥਾਂ ਦੇ ਉੱਤੇ ਜਿਹੜਾ ਨਵਾਂ ਮੁੱਖ ਮੰਤਰੀ ਬਣੇ ਉਹ ਇਸ ਪਾਸੇ ਨੂੰ ਤੁਰੇ।
ਜੀ ਹੂੰ ਜੀ ਜੀ
ਨਾਲ ਹੀ ਉਹਨਾਂ ਨੇ ਗੱਲ ਕਹੀ ਹੈ ਕਿ ਇਹ ਜਿਹੜਾ ਜਿਹੜੀ ਇਹ ਆਪਣੀ ਰਾਹਤ ਮਿਲੀ ਹੈ ਹਾਈ ਕੋਰਟ ਚੋਂ, ਕੇਸ ਇੱਥੋਂ ਟ੍ਰਾਂਸਫਰ ਕਰ ਦਿੱਤਾ ਹੈ, ਤਾਂ ਜਿਹੜੀਆਂ ਜਿਹੜੀਆਂ ਤਫਤੀਸ਼ੀ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਉਹਦਾ ਜ਼ਿਕਰ ਵੀ ਕੀਤਾ ਕੁੰਵਰ ਵਿਜੇ ਪ੍ਰਤਾਪ ਨੇ।
ਜੀ ਹੂੰ ਹੂੰ
ਉਹ ਕਹਿੰਦੇ ਵੀ ਪਿੰਡਾਂ ਦੇ ਲੋਕ ਹੈ ਜਿਹੜੇ ਗਵਾਹ ਹੈ, ਜਦੋਂ ਉਹਨਾਂ ਦੇ ਬਿਆਨ ਦਰਜ ਕਰਨ ਵਾਸਤੇ ਅਸੀਂ ਉਹਨਾਂ ਨੂੰ ਫਰੀਦਕੋਟ ਬੁਲਾਉਂਦੇ ਰਹੇ ਹੈ ਤੇ ਉਹ ਉਸ ਵੇਲੇ ਵੀ ਹਿਚਕਿਚਾਉਂਦੇ ਹੁੰਦੇ ਸੀ ਕਿ ਯਾਰ ਅਸੀਂ ਕਿਉਂ ਜਾਈਏ ਫਰੀਦਕੋਟ, ਅਸੀਂ ਕਿਉਂ ਆਪਣਾ ਤੇਲ ਪਾਣੀ ਖਰਚੀਏ, ਭਾੜਾ ਕਿਰਾਇਆ ਕਿਰਾਇਆ ਲਾਈਏ, ਅਸੀਂ ਆਪਣਾ ਕੰਮ ਛੱਡੀਏ, ਜਿਸ ਅਧਿਕਾਰੀ ਨੇ ਸਾਡੇ ਬਿਆਨ ਦਰਜ ਕਰਨੇ ਉਹ ਪਿੰਡ ਆ ਕੇ ਦਰਜ ਕਰ ਲਵੇ, ਚਾਹੀਦਾ ਵੀ ਇਹੀ ਹੁੰਦਾ।
ਜੀ ਹੂੰ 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 ਜੀ ਹੂੰ ਹੂੰ
ਹੁਣ ਉਹ ਕਹਿੰਦੇ ਵੀ ਉਹ ਲੋਕ ਗਵਾਹੀਆਂ ਦੇਣ ਵਾਸਤੇ ਚੰਡੀਗੜ੍ਹ ਕਿਉਂ ਜਾਣਗੇ, ਕਿਉਂਕਿ ਚੰਡੀਗੜ੍ਹ ਇੱਕ ਵਾਰੀ ਤੁਸੀਂ ਗਵਾਹੀ ਤੇ ਜਾਓਗੇ ਘੱਟੋ ਘੱਟ ਤੁਹਾਡਾ ਦੋ ਤਿੰਨ ਹਜ਼ਾਰ ਰੁਪਈਆ ਲੱਗਦਾ ਹੈ, ਕਿਉਂਕਿ ਜਿਹੜੇ ਬੰਦੇ ਐਡੇ ਸੈਂਸਿਟਿਵ ਕੇਸ ਦੇ ਵਿੱਚ ਗਵਾਹ ਹੈ, ਇਹ ਤਾਂ ਹੋ ਨਹੀਂ ਸਕਦਾ ਕਿ ਉਹ ਬੱਸਾਂ ਤੇ ਲਮਕਦੇ ਫਿਰਨ।
ਹੂੰ ਹੂੰ ਜੀ ਬਿਲਕੁਲ ਜੀ
ਜੇ ਬੱਸਾਂ ਤੇ ਵੀ ਜਾਣਗੇ ਇੱਕ ਦਿਨ ਪਹਿਲਾਂ ਜਾਣਾ ਪਊ, ਰਹਿਣ ਵਾਸਤੇ ਥਾਂ ਕਿੱਥੇ ਹੈ, ਸੋ ਇਨ ਟਾਈਮ ਪਹੁੰਚਿਆ ਜਾਵੇ, ਗੱਡੀ ਲੈ ਕੇ ਜਾਣਗੇ।
ਹੂੰ ਹੂੰ ਜੀ ਜੀ
ਫਰੀਦਕੋਟ ਦੇ ਕਿਸੇ ਪਿੰਡ ਦੇ ਵਿੱਚੋਂ ਚੰਡੀਗੜ੍ਹ ਤੱਕ ਜਾਣਾ, ਉਹ ਗੱਡੀ ਜਿਹੜੀ ਹੈ ਜੀ ਘੱਟੋ ਘੱਟ ਪੰਜ ਚਾਰ ਹਜ਼ਾਰ ਰੁਪਈਆ ਉਹਦੇ ਤੇ ਖਰਚ ਆਉਂਦਾ ਹੈ।
ਹੂੰ ਹੂੰ ਜੀ
ਦੋ ਚਾਰ ਪੰਜ ਪੇਸ਼ੀਆਂ ਪੈ ਗਈ ਪੈ ਗਈਆਂ ਤਾਂ ਉਹਨਾਂ ਬੰਦੇ ਦਾ ਤਾਂ ਕੰਘਾ ਹੋ ਜਾਣਾ। ਇਸ ਲਈ ਉਹਨੇ ਕਿਹਾ ਵੀ ਇਹ ਕੇਸ ਕਿਸਮ ਦਾ ਜਿੱਥੇ ਇਸ ਪੜਾਅ ਦੇ ਉੱਤੇ ਪਹੁੰਚ ਗਿਆ ਕਿ ਇਹ ਕੇਸ ਨੂੰ ਹੁਣ ਖਤਮ ਹੀ ਸਮਝਿਆ ਜਾਵੇ, ਬਹਿਬਲ ਕਲਾਂ ਗੋਲੀਕਾਂਡ ਖਤਮ ਹੀ ਸਮਝਿਆ ਜਾਵੇ।
ਹੂੰ ਹੂੰ ਜੀ
ਜਿਹੜੇ ਦੋ ਬੰਦੇ ਸ਼ਹੀਦ ਹੋ ਚੁੱਕੇ ਹੈ ਉਹ ਸਮਝ ਲਓ ਮਿੱਟੀ ਘੱਟੇ ਦੇ ਵਿੱਚ ਰੁਲ ਗਏ ਹੈ, ਕਿਉਂਕਿ ਸਰਕਾਰਾਂ ਦੀ ਨੀਤ ਸਾਫ਼ ਨਹੀਂ।
ਹੂੰ ਹੂੰ
ਮੈਂ ਇੱਥੇ ਇੱਕ ਜ਼ਿਕਰ ਕਰਨਾ ਚਾਹੂੰਗਾ ਕਿ ਐਡਵੋਕੇਟ ਜਨਰਲ ਅਤੁਲ ਨੰਦਾ ਦੀ ਆਪਾਂ ਗੱਲ ਕੀਤੀ ਹੈ, ਆਪਾਂ ਗੁਰਮਿੰਦਰ ਸਿੰਘ ਗੈਰੀ ਦੀ ਗੱਲ ਕੀਤੀ ਹੈ, ਆਪਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਜਿਹੜੇ ਇਲਜ਼ਾਮ ਲਾਏ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ, ਉਹਦੀ ਗੱਲ ਕੀਤੀ ਹੈ। ਮੈਂ ਨਹੀਂ ਇਹ ਸਮਝਦਾ ਵੀ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਵੇ, ਚਾਹੇ ਭਗਵੰਤ ਮਾਨ ਹੋਵੇ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਜਾਂ ਬੇਗੁਨਾਹਾਂ ਨੂੰ ਗੋਲੀਆਂ ਨਾਲ ਮਾਰਿਆ ਗਿਆ ਹੈ, ਆਪਣੀ ਇੱਛਾ ਦੇ ਨਾਲ ਇਹਨਾਂ ਨੇ ਕਿਹਾ ਹੋਵੇ ਕਿ ਇਹਨਾਂ ਨੂੰ ਸਜ਼ਾ ਨਾ ਮਿਲੇ। ਅੰਦਰੋਂ ਚਾਹੁੰਦੇ ਹੋਣਗੇ ਕਿ ਇਹਨਾਂ ਨੂੰ ਸਜ਼ਾ ਮਿਲੇ ਕਿਉਂਕਿ ਉਹ ਕਿਹੜਾ ਉਹਨਾਂ ਦੀ ਮਾਸੀ ਦੇ ਪੁੱਤ ਹੈ। ਲੇਕਿਨ ਇੱਕ ਗੱਲ ਯਾਦ ਰੱਖੋ ਕਿ ਜਿਹੜੀ ਇੰਡੀਅਨ ਸਟੇਟ ਹੈ, ਜਿਹੜੀ ਡੀਪ ਸਟੇਟ ਹੈ, ਇੰਡੀਅਨ ਸਟੇਟ ਹਮੇਸ਼ਾ ਅਜਿਹੇ ਪੁਲਿਸ ਵਾਲਿਆਂ ਨੂੰ ਬਚਾਉਂਦੀ ਹੁੰਦੀ ਹੈ ਜਿਨ੍ਹਾਂ ਨੇ ਉਹਨਾਂ ਦੇ ਹੁਕਮ ਦੇ ਉੱਤੇ ਜਾਂ ਸਰਕਾਰ ਦੇ ਹੁਕਮ ਦੇ ਉੱਤੇ ਤਾਕਤ ਦੀ ਅੰਨੀ ਦੁਰਵਰਤੋਂ ਕੀਤੀ ਹੋਵੇ। ਇਹ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖ ਚੁੱਕੇ ਹਾਂ, ਜਦੋਂ ਪੰਜਾਬ ਦੇ ਵਿੱਚ ਘਾਣ ਹੋਇਆ ਸੀ, ਸਰਦਾਰ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦਾ ਮੁੱਦਾ ਉਠਾਇਆ ਸੀ। ਉਹ ਮਾਮਲਾ ਸੁਪਰੀਮ ਕੋਰਟ ਤੱਕ ਗਿਆ ਸੀ। ਸੁਪਰੀਮ ਕੋਰਟ ਨੇ ਮੰਨ ਲਿਆ ਕਿ ਹਾਂ, ਇਹ ਪੱਚੀ ਇਹ ਲੋਕ ਜਿਹੜੇ ਹੈਗੇ ਜਿੰਦਾ ਲੋਕਾਂ ਨੂੰ ਪੱਚੀ ਹਜ਼ਾਰ ਲਾਸ਼ਾਂ 'ਚ ਤਬਦੀਲ ਕੀਤਾ ਗਿਆ ਹੈ। ਔਰ ਉਹਨਾਂ ਨੇ ਮੰਨ ਕੇ ਇਹ ਨਹੀਂ ਕਿਹਾ ਸੁਪਰੀਮ ਕੋਰਟ ਨੇ ਕਿ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਮਾਰਿਆ ਉਹਨਾਂ ਤੇ ਕੇਸ ਚਲਾਇਆ ਜਾਵੇ, ਸਗੋਂ ਉਹਨਾਂ ਨੇ ਉਹ ਮਾਮਲਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਭੇਜਤਾ ਸੀ ਔਰ ਕਮਿਸ਼ਨ ਨੂੰ ਇਹ ਹਦਾਇਤ ਕਰ ਦਿੱਤੀ ਸੀ ਕਿ ਜਿਹੜੇ ਮਾਰੇ ਜਾ ਚੁੱਕੇ ਆ ਲੋਕ, ਜਿਹੜੇ ਲਾਸ਼ਾਂ ਬਣਾ ਦਿੱਤੇ ਆ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੇਰਾ ਖਿਆਲ ਹੈ ਵੀ ਇਹ ਤੋਂ ਵੱਡੀ ਬੇਇਨਸਾਫੀ ਕੀ ਹੋਊ ਕਿ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਇਹ ਕਹਿ ਰਹੀ ਹੈ ਕਿ ਉਹਨਾਂ ਨੂੰ ਮੁਆਵਜ਼ਾ ਦੇ ਦਿਓ। ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਮਾਰਿਆ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਾ ਕਰਵਾਈ ਸੁਪਰੀਮ ਕੋਰਟ ਨੇ? ਮਤਲਬ ਇਹਦਾ ਇਹ ਹੈ ਕਿ ਜਿਹੜੀ ਡੀਪ ਸਟੇਟ ਹੈ, ਇੰਡੀਅਨ ਸਟੇਟ ਹੈ, ਉਹਦਾ ਦਖਲ ਇੰਨਾ ਜ਼ਿਆਦਾ ਸੀ। ਮੈਂ ਜਦੋਂ ਸਟੇਟ ਦੀ ਗੱਲ ਕਰਦਾ, ਉਦੋਂ ਸਟੇਟ ਦੀ ਜਿਹੜੀ ਵਿਆਖਿਆ ਕਰਨੀ ਜੇ ਹੋਵੇ ਤਾਂ ਸਟੇਟ ਦਾ ਮਤਲਬ ਹੈ ਪੁਲਿਸ, ਸਟੇਟ ਦਾ ਮਤਲਬ ਹੈ ਜੇਲ੍ਹਾਂ, ਸਟੇਟ ਦਾ ਮਤਲਬ ਹੈ ਅਦਾਲਤਾਂ, ਸਟੇਟ ਦਾ ਮਤਲਬ ਸਟੇਟ ਦਾ ਮਤਲਬ ਹੈ ਫੌਜ, ਸਟੇਟ ਦਾ ਮਤਲਬ ਹੈ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਵਜ਼ੀਰ ਟੋਲਾ ਔਰ ਅਫਸਰਸ਼ਾਹੀ ਦਾ ਟੋਲਾ ਜਿਹੜਾ ਸਾਰਾ, ਇਹਨੂੰ ਅਸੀਂ ਇੰਡੀਅਨ ਸਟੇਟ ਕਹਿੰਦੇ ਆ। ਇਹ ਇਹ ਡੀਪ ਸਟੇਟ ਹੈ ਔਰ ਇਹ ਡੀਪ ਸਟੇਟ ਕਦੇ ਵੀ ਜ਼ਿਆਦਤੀ ਕਰਨ ਵਾਲੇ ਨੇ ਜਿਹਦੇ ਇਹਨਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਜਾਂ ਇਹਨਾਂ ਦੇ ਨਜਾਇਜ਼ ਹੁਕਮਾਂ ਦੇ ਉੱਤੇ ਕੋਈ ਅਮਲ ਕੀਤਾ ਹੋਵੇ, ਉਹਨੂੰ ਕਦੇ ਵੀ ਸਜ਼ਾ ਨਹੀਂ ਦਵਾਉਂਦੀ। ਕਿੰਨੇ ਲੋਕਾਂ ਦੇ ਉੱਤੇ ਤੁਸੀਂ ਨਜ਼ਰ ਮਾਰ ਲਓ, ਪੰਜਾਬ ਦੇ ਵਿੱਚ ਨਜ਼ਰ ਮਾਰ ਲਓ, ਇਜ਼ਹਾਰ ਆਲਮ ਪਹਿਲਾ ਵਿਅਕਤੀ ਸੀ ਜਿਹਨੇ ਆਲਮ ਸੈਨਾ ਬਣਾਈ ਸੀ, ਜਿਹਨੇ ਪੁਲਿਸ ਦੇ ਵਿੱਚ ਕੈਟਾਂ ਦਾ ਸਿਸਟਮ ਸ਼ੁਰੂ ਕੀਤਾ ਸੀ। ਉਹੀ ਇਜ਼ਹਾਰ ਆਲਮ ਬਾਅਦ ਦੇ ਵਿੱਚ ਉਹਨੂੰ ਫਖਰੇ ਕੌਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਵਿੱਚ ਉਹਨੂੰ ਸ਼ਾਮਲ ਕਰਵਾਉਂਦੇ ਆ ਔਰ ਅਹੁਦਾ ਦਿੰਦੇ ਆ, ਉਹਦੀ ਵਾਈਫ ਨੂੰ ਐਮਐਲਏ ਬਣਾਉਂਦੇ ਆ। ਸੁਮੇਧ ਸਿੰਘ ਸੈਣੀ ਜੀ ਦੇ ਉੱਤੇ ਬਹੁਤ ਵੱਡੇ ਵੱਡੇ ਇਲਜ਼ਾਮ ਲੱਗਦੇ ਆ, ਉਹਨੂੰ ਪੰਜਾਬ ਦਾ ਪਹਿਲਾ ਡਾਇਰੈਕਟਰ ਬਣਾਉਂਦੇ ਆ, ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਬਣਾਉਂਦੇ ਆ ਔਰ ਬਾਅਦ ਦੇ ਵਿੱਚ ਉਸ ਬੰਦੇ ਨੂੰ ਪੰਜਾਬ ਦਾ ਡੀਜੀਪੀ ਬਣਾਉਂਦੇ ਆ। ਔਰ ਜੇ ਅਗਲੀ ਗੱਲ ਦੇਖੀਏ ਆਪਾਂ, ਇਹੀ ਕਿਉਂ ਜਿਹੜਾ ਸੈਣੀ ਮੋਟਰਸ ਵਾਲਾ ਕੇਸ ਚੱਲਦਾ ਉੱਨੀ ਸੌ ਬਾਨਵੇਂ ਤਰਾਨਵੇਂ ਦਾ, ਉਹ ਕੇਸ ਚੱਲਦੇ ਨੂੰ ਕਿੰਨਾ ਸਮਾਂ ਹੋ ਗਿਆ, ਹਾਈ ਕੋਰਟ ਦੇ ਹੁਕਮ ਦੇ ਉੱਤੇ ਕੇਸ ਚੱਲਿਆ, ਉਹ ਕੇਸ ਦਿੱਲੀ ਦੀ ਅਦਾਲਤ ਦੇ ਵਿੱਚ ਅੱਜ ਤੱਕ ਲਮਕਦਾ ਫਿਰ ਰਿਹਾ, ਉਸ ਕੇਸ ਦਾ ਫੈਸਲਾ ਕਿਉਂ ਨਹੀਂ ਹੋ ਰਿਹਾ? ਇਹਦਾ ਮਤਲਬ ਹੈ ਕਿ ਜਿਹੜੀ ਉਹ ਜਿਹੜੀ ਇੰਡੀਅਨ ਸਟੇਟ ਹੈ, ਇੰਡੀਅਨ ਸਟੇਟ ਨਹੀਂ ਚਾਹੁੰਦੀ ਕਿ ਕੁਝ ਹੋਵੇ। ਇਹ ਜਿਹੜੇ ਮੁੱਖ ਮੰਤਰੀ ਹਨ ਜਾਂ ਜਿਹੜੇ ਇਹ ਐਡਵੋਕੇਟ ਜਨਰਲ ਹਨ, ਇਹ ਤਾਂ ਜਿਹੜੇ ਹੈਗੇ ਆ ਇਹ ਆਟੇ ਦੀਆਂ ਚਿੜੀਆਂ ਹੈ।
ਹੂੰ ਹੂੰ
ਆਟੇ ਦੀਆਂ ਚਿੜੀਆਂ ਨੂੰ ਜਿਵੇਂ ਮਰਜ਼ੀ ਆਪ ਕਰ ਲਓ ਕਿ ਤੁਹਾਨੂੰ ਆ ਕਰਨਾ ਪੈਣਾ ਹੈ, ਇਹਨਾਂ ਦੀ ਸੰਘੀ ਉਹਨਾਂ ਦੇ ਹੱਥ ਵਿੱਚ ਹੁੰਦੀ ਹੈ।
ਜੀ।
ਜਿਹੜੀ ਸੈਂਟਰ ਦੀ ਆਪਣੀ ਹੋਮ ਮਿਨਿਸਟਰੀ ਹੈ, ਉਹ ਇੰਨੀ ਪਾਵਰਫੁਲ ਹੈ ਕਿ ਮੁੱਖ ਮੰਤਰੀ ਉਹਦੇ ਸਾਹਮਣੇ ਕੁਝ ਵੀ ਨਹੀਂ।
ਹੂੰ ਹੂੰ ਜੀ।
ਜਿਵੇਂ ਸਮਝ ਲਓ ਵੀ ਇੱਕ ਕਪਤਾਨ ਦੇ ਸਾਹਮਣੇ, ਇੱਕ ਐਸਪੀ ਦੇ ਸਾਹਮਣੇ ਇੱਕ ਹੋਮਗਾਰਡ ਦੀ ਹੈਸੀਅਤ ਹੁੰਦੀ ਹੈ, ਇਹਨਾਂ ਮੁੱਖ ਮੰਤਰੀਆਂ ਦੀ ਹੈਸੀਅਤ, ਇਹਨਾਂ ਐਡਵੋਕੇਟ ਜਨਰਲਾਂ ਦੀ ਹੈਸੀਅਤ ਉਨੀ ਕੁ ਹੁੰਦੀ ਹੈ।
ਜੀ। ਹੂੰ
ਸੋ ਜੋ ਕੁਛ ਇਹ ਹੋਇਆ ਕੱਲ, ਇਹ ਸਮਝ ਲਓ ਵੀ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ, ਤੇ ਮੈਂ ਉਹਦੀ ਜ਼ਬਾਨੋਂ ਕਹੂੰਗਾ, ਉਹਨੇ ਕਿਹਾ ਕਿ ਇੱਥੇ ਇਨਸਾਫ ਨਹੀਂ ਮਿਲਣਾ, ਮੇਰੀ ਜਿਹੜੀ ਹੈਗੀ ਹੈ ਤਵੱਕੋ ਜਾਂ ਮੇਰੀ ਜਿਹੜੀ ਆਸਥਾ ਹੈ ਉਹ ਤਾਂ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਦੇ ਵਿੱਚ ਹੈ।
ਹੂੰ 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 ਜੀ।
ਕਹਿੰਦੇ ਵੀ ਉੱਥੇ ਡੇਲੀ ਸੁਣਵਾਈ ਹੋਈ ਜਾਂਦੀ ਹੈ, ਫੈਸਲਾ ਉੱਥੋਂ ਆਊਗਾ ਕਿਸੇ ਦਿਨ, ਤੇ ਉਸੇ ਫੈਸਲੇ ਦੇ ਉੱਤੇ ਆਪਾਂ ਜਿਹੜਾ ਕਹਿੰਦਾ ਸਬਰ ਕਰਨਾ ਪੈਣਾ ਹੈ।
ਹੂੰ ਹੂੰ
ਸੋ ਮੇਰੇ ਖਿਆਲ ਮੁਤਾਬਕ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕੱਲ ਅਸਤੀਫਾ ਮੰਗਿਆ ਭਗਵੰਤ ਸਿੰਘ ਮਾਨ ਦਾ, ਔਰ ਅੱਜ ਇਲੈਕਸ਼ਨ ਹੋ ਰਹੀ ਹੈ, ਅੱਜ ਇਲੈਕਸ਼ਨਾਂ ਦੇ ਵਿੱਚ ਇਸ ਕੇਸ ਦਾ ਕਿੰਨਾ ਕੁ ਜਿਹੜਾ ਹੈਗਾ ਅਸਰ ਪੈਂਦਾ ਹੈ, ਇਹ ਵੀ ਆਪਾਂ ਨੂੰ ਦੇਖਣਾ ਪੈਣਾ ਹੈ, ਕਿਉਂਕਿ ਇਹ ਫੈਸਲਾ ਇੱਕ ਦਿਨ ਪਹਿਲਾਂ ਆਇਆ ਹੈ ਔਰ ਇਹਦੇ ਇਹ ਘੱਟੋ ਘੱਟ ਸਿੱਖ ਮਾਨਸਿਕਤਾ ਨੂੰ ਤਾਂ ਪ੍ਰਭਾਵਿਤ ਕਰੂਗਾ ਹੀ ਕਰੂਗਾ।
ਹੂੰ ਜੀ। ਜੀ। ਹੂੰ ਹੂੰ ਹੂੰ
ਇਹ ਤੋਂ ਬਾਅਦ ਰਿਜ਼ਲਟ ਕੀ ਆਉਂਦੇ ਹੈ ਔਰ ਰਿਜ਼ਲਟਾਂ ਤੋਂ ਬਾਅਦ ਫਿਰ ਫਿਰ ਪਤਾ ਲੱਗੂ ਵੀ ਅੱਗੇ ਇਹਦੇ ਤੇ ਕੀ ਹੁੰਦਾ, ਹੋਰ ਕਿੰਨਾ ਕੁ ਪ੍ਰਤੀਕਰਮ ਹੁੰਦਾ ਹੈ, ਪਾਰਟੀ ਦੇ ਅੰਦਰੋਂ, ਆਮ ਆਦਮੀ ਪਾਰਟੀ ਦੇ ਅੰਦਰੋਂ ਕੀ ਕੋਈ ਕੁਝ ਲੋਕ ਬੋਲਣਗੇ ਜਾਂ ਨਹੀਂ ਬੋਲਣਗੇ, ਜਾਂ ਸਿਰਫ ਤੇ ਸਿਰਫ ਇਹ ਕਹਿ ਦਈਏ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੇ ਦਮਦਾਰ ਬੰਦਾ ਤਾਂ ਇਕੱਲਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੀ ਹੈ, ਬਾਕੀ ਤਾਂ ਬਸ ਐਵੇਂ ਹੈ, ਆਪਾਂ ਕਹਿ ਸਕਦੇ ਹਾਂ ਵੀ ਉਹ ਕੁਰਸੀਆਂ ਹੀ ਮੱਲੀਆਂ ਹੋਈਆਂ, ਐਦੂੰ ਵੱਧ ਕੁਝ ਵੀ ਨਹੀਂ। ਜੀ।
ਬਿਲਕੁਲ ਜੀ, ਤਾਂ ਜਾਣੀ ਕਿ ਪੱਗ ਦੇ ਵਿੱਚ ਸਿਰ ਅੜਾਇਆ ਹੋਇਆ। ਢਿੱਲੋਂ ਸਾਹਿਬ ਆਪਣੀਆਂ ਸਾਰੀਆਂ ਲਾਈਨਾਂ ਫਲੈਸ਼ ਕਰਦੀਆਂ। ਮੈਂ ਬੇਨਤੀ ਕਰਾਂਗਾ ਕਾਲਰਾਂ ਨੂੰ।